ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਜੈਵਨਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਹੈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਜਿਹੜੇ ਭੈਣ ਭਰਾਵਾਂ ਨੇ ਹਜੇ ਤੱਕ ਹਿੰਮਤ ਟੀਵੀ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਅੱਜ ਦੀ ਵੀਡੀਓ ਦੇ ਵਿੱਚ ਖਾਸ ਵੀਡੀਓ ਤਾਂ ਆ ਇੱਕ ਵੈੜ ਦੀ, ਇਹ ਤਾਜੀ ਸੂਈ ਸਵਾਈ ਹੈ, ਥੋੜਾ ਸਮਾਂ ਹੀ ਹੋਇਆ ਸੂਈ ਨੂੰ, ਬੱਚਾ ਹਜੇ ਗਿੱਲਾ ਹੀ ਪਿਆ, ਤੇ ਦੋ ਅੰਦਰ ਖੜੀਆਂ ਗੱਭਣ ਵਹਿੜਾਂ, ਹਜੇ ਕੱਚੀਆਂ ਦਿਨ ਲੈਂਦੀਆਂ। ਜੇ ਕੋਈ ਇਹ ਵਹਿੜਾਂ ਲੈਣ ਦਾ ਚਾਹਵਾਨ ਹੋਵੇ ਤਾਂ ਵੀ ਬਾਈ ਕਹਿੰਦਾ ਕੋਈ ਗੱਲ ਨਹੀਂ, ਬੇਫਿਕਰ ਹੋ ਕੇ ਅਗਲਾ ਆ ਜੇ, ਇਨਫੋਰਮੇਸ਼ਨ ਲੈ ਦੇਣਾ। ਖਾਸ ਵੀਡੀਓ ਇਹ ਤਾਜੀ ਸੂਈ ਵਹਿੜ ਦੀ ਆ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ?
ਨਾਮ ਮੇਰਾ ਕਰਨਵੀਰ ਸਿੰਘ ਜੀ, ਪਿੰਡ ਜੈਨ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ ਜੀ।
ਫੋਨ ਨੰਬਰ ਦੱਸ ਦਿਓ।
ਫੋਨ ਨੰਬਰ ਹੈਗਾ ਚੁਰਾਸੀ ਤਿੰਨ ਤਿਹੱਤਰ ਚੁਤਾਲੀ ਤਿੰਨ ਤਰੇਹਠ, ਚੁਰਾਸੀ ਤਿੰਨ ਤਿਹੱਤਰ ਚੁਤਾਲੀ ਤਿੰਨ ਤਰੇਹਠ।
ਕਿੰਨਵਾਂ ਸੂਆ ਕਰਨੇ?
ਇਹ ਦੂਜਾ ਸੂਆ ਵਹਿੜ ਆ ਜੀ।
ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਪਿਆ ਜੂਗੀ ਜੀ, ਇਹ ਜਿਹੜੇ ਮਾਲਕਾਂ ਤੋਂ ਲਈ ਆਪਾਂ ਲੰਗਿਆਂ ਨੂੰ ਹੀ ਲਈ ਆ।
ਹੂੰ
ਸੋਲਾਂ ਕਿਲੋ ਦੁੱਧ ਦਿੱਤਾ ਵੀ ਅੱਜ ਸਤਾਰਾਂ ਅਠਾਰਾਂ ਆਰਾਮ ਦਰ ਨਾਲ ਦੇ ਦੂਗੀ।
ਬੱਚਾ ਕੀ ਦਿੱਤਾ?
ਬੱਚਾ ਵੱਛਾ ਦੇਗੀ ਜੀ।
ਕੱਢੀਏ ਬਾਹਰ ਨੂੰ।
ਬਾਕੀ ਉਵੇਂ ਗਰਮ ਨਹੀਂ ਕੋਈ, ਠੰਡੀ ਸੀਲ ਆ ਜੀ, ਜਿਵੇਂ ਮਰਜ਼ੀ ਬਹਿ ਜਾ ਜੀ।
ਦੋਸਤੋ, ਖਾਸ ਗੱਲ ਹੈ ਕਿ ਸੀਲ ਸਾਊ ਪੂਰੀ ਹੈ। ਚਵਾਈ ਵੇਖੋ ਤੁਸੀਂ, ਪੂਰੀ ਮੋਟੀ ਧਾਰ ਹੈ। ਬਾਕੀ ਤੁਹਾਨੂੰ ਖੜਕੇ ਤੋਂ ਹੀ ਅੰਦਾਜ਼ਾ ਲੱਗ ਗਿਆ ਹੋਣਾ, ਗੂਠੇ ਵਰਗੀ ਮੋਟੀ ਧਾਰ ਹੈ।
ਉਵੇਂ ਕੋਈ ਗਰਮ ਸ਼ਰਮ ਨਹੀਂ, ਜਿਵੇਂ ਮਰਜ਼ੀ ਬਹਿ ਜੇ ਬੰਦਾ।
ਹੂੰ ਫੁੱਲ ਸੀਲ ਸਾਊ ਆ, ਕੋਈ ਨਿਆਣਾ ਨਹੀਂ ਲਾਇਆ ਵੀਰ ਨੇ, ਕੋਈ ਥਾਪੀ ਨਹੀਂ ਦਿੱਤੀ, ਸਿੱਧਾ ਬਹਿ ਕੇ ਥਣਾਂ ਨੂੰ ਹੱਥ ਪਾ ਲਿਆ ਤੇ ਲੱਤ ਵੀ ਨਹੀਂ ਚੱਕੀ। ਚਾਰਾਂ ਥਣਾਂ ਚੋਂ ਧਾਰਾਂ ਮਾਰ ਕੇ ਵੀਰ ਨੇ ਵਿਖਾਤੀਆਂ।
ਆ ਜਾ ਆ ਜਾ ਆ ਜਾ।
ਦੂਜੇ ਸੂਏ ਵਹਿੜ ਸੂਈ ਹੈ, ਨਾਲ ਦੇ ਪਿੰਡੋਂ ਹੀ ਬਾਈ ਕਹਿੰਦਾ ਲਈ ਆ ਲੰਗਿਆਂ ਨੂੰ। ਸਤਾਰਾਂ ਕਿਲੋ ਦੁੱਧ ਬਾਈ ਦੱਸਦਾ, ਉਹ ਦੱਸਦੇ ਆ ਕਿ ਪਹਿਲੇ ਸੂਏ ਚੋਇਆ ਸਤਾਰਾਂ ਅਠਾਰਾਂ, ਇੱਥੇ ਬਾਈ ਦੱਸਦਾ ਖੁੱਲਾ ਪਿਆ ਜੂ। ਬਾਕੀ ਤੁਸੀਂ ਸੁਣ ਹੀ ਲਿਆ ਵੀਰ ਤੋਂ। ਕੱਦ ਕਾਠ ਪੂਰਾ ਹੀ, ਹਵਾਨਾ ਸੋਹਣਾ, ਠੋਸ ਨਿੱਗਰ, ਫੁੱਟਬਾਲ ਦੀ ਤਰ੍ਹਾਂ।
ਤੁਸੀਂ ਉਵੇਂ ਇਸ ਤਰ੍ਹਾਂ ਦੀਆਂ ਵਿਹੜੇ 'ਚ ਵੀ ਬਹਿ ਸਕਦੇ, ਵਾਸਤੇ ਨਹੀਂ ਵੀ ਬੈਠ ਨੂੰ ਜੀ।
ਹੂੰ ਚਵਾ ਚਵੂ ਬਾਹਲਾ ਚੰਗਾ, ਭਾਵੇਂ ਵਿਹੜੇ ਦੇ ਵਿਚਾਲੇ ਖੜਾ ਕੇ ਅਗਲਾ ਚਵਾਈ ਕਰ ਲੇ, ਇੰਨੀ ਸੀਲ ਸਾਊ ਆ।
ਹਾਂਜੀ,
ਦੂਜੇ ਸੂਏ ਸੂਈ ਆ, ਨਵਾਂ ਹਾਣ ਆ, ਗਰਮੀ ਰਹਿਤ, ਮੱਝਾਂ ਵਰਗਾ ਦੁੱਧ ਹੋਊ। ਦਿਨ ਫੁੱਲ ਹੀ ਗਰਮੀ ਦੇ ਆ। ਹਜੇ ਆ ਸਾਉਣ ਦਾ ਮਹੀਨਾ ਚੱਲੀ ਜਾਂਦਾ, ਆਮ ਸਾਉਣ ਦੇ ਮਹੀਨੇ 'ਚ ਅੱਗੇ ਤਾਂ ਮੀਂਹ ਬਹੁਤ ਪੈਂਦੇ ਹੁੰਦੇ, ਪਰ ਐਰਕੀ ਮੀਂਹ ਵਿਖਾਇਆ ਹੀ ਨਹੀਂ। ਇਦੋਂ ਅੱਗੇ ਹਜੇ ਭਾਦੋਂ ਦਾ ਵੀ ਫੁੱਲ ਗਰਮੀ ਦਾ ਮਹੀਨਾ ਹੀ ਪਿਆ ਤੇ ਗਰਮੀ ਰਹਿਤ ਵੱਛੀ ਐ, ਮੱਝ ਵਰਗਾ ਦੁੱਧ ਹੋਊ। ਗਰਮੀਓ ਗਰਮੀ ਕਰਮਾਂ ਵਾਲੀ ਵਧੀਆ ਦੁੱਧ ਪਿਆ ਜੂ, ਉੱਪਰੋਂ ਫੁੱਟ ਵਾਂਗੂ ਚੌੜਾ ਹਵਾਨਾ ਸਟਾਰਟ ਹੁੰਦਾ।
ਥਣਾਂ ਦੀ ਸਾਫ ਸੁਥਰੀ ਆ, ਰੁੱਗ ਰੁੱਗ ਦੇ ਥਣ ਆ, ਗੈਪ 'ਚ ਨਿਖੜਵੇਂ ਕੱਲੇ ਕੱਲੇ ਲੱਗੇ ਆ।
ਬਾਕੀ ਜਿਵੇਂ ਮਰਜੀ ਜਿਹੜੇ ਪਾਸੇ ਦੀ ਮਰਜੀ ਬਹਿ ਜੇ, ਕੋਈ ਵਾਸਤਾ ਹੀ ਨਹੀਂ ਬਹਿਣ ਨੂੰ।
ਜਿਹੜੇ ਪਾਸੇ ਦੀ ਵੀਰ ਕਹਿੰਦਾ ਮਰਜੀ ਬਹਿ ਕੇ ਅਗਲਾ ਚਵਾਈ ਕਰ ਲੇ, ਭਾਵੇਂ ਜਵਾਕ ਚੋਈ ਜਾਣ, ਇੰਨੀ ਸੀਲ ਸਾਊ ਆ।
ਹਾਂ ਹਾਂਜੀ।
ਮੁੱਲ ਕਰਨੇ ਜਾਇਜ਼ ਜਿਹਾ ਲੈਣ ਦੇਣ ਵਾਲਾ।
ਮੁੱਲ ਜੀ ਜਾਇਜ਼ ਜਿਹਾ ਮੁੱਲ ਕਰਾਉਣ ਨੂੰ ਤਾਂ ਆਪਾਂ ਪਚਵੰਜਾ ਸੱਠ ਹਜ਼ਾਰ ਰੁਪਈਆ ਕਰ ਲੈਂਦੇ ਹਾਂ। ਜਿਹੜਾ ਮੁੱਲ ਜਾਇਜ਼ ਜਿਹਾ ਲੈਣਾ ਪੰਜਾਹ ਹਜ਼ਾਰ ਰੁਪਈਆ ਦੇ ਦਾਂਗੇ, ਵਿੱਚੋਂ ਦੋ ਹਜ਼ਾਰ ਰੁਪਈਆ ਛੋੜ ਕਰ ਦਾਂਗੇ।
ਦੋਸਤੋ, ਬਿਲਕੁਲ ਜਾਇਜ਼ ਮੁੱਲ, ਮੁੱਲ ਕਰਨ ਨੂੰ ਵੀਰ ਕਹਿੰਦਾ ਪਚਵੰਜਾ ਸੱਠ ਹਜ਼ਾਰ ਕਰਦੇ ਆ ਤੇ ਬਿਲਕੁਲ ਲੈਣ ਦੇਣ ਵਾਲੀ ਜਾਇਜ਼ ਡਿਮਾਂਡ ਪੰਜਾਹ ਹਜ਼ਾਰ, ਉਹਦੇ ਚੋਂ ਵੀਰ ਕਹਿੰਦਾ ਦੋ ਹਜ਼ਾਰ ਮਾਨ ਕਰ ਦੂੰਗਾ, ਛੋੜ ਸਮਝ ਲਏ ਅਗਲਾ, ਮਾਨ ਸਮਝ ਲੇ।
ਛੋੜ ਸਮਝ ਲੈ, ਮਾਨ ਸਮਝ ਲੈ, ਜਿਹੜਾ ਮਰਜ਼ੀ।
ਅੜਤਾਲੀ ਹਜ਼ਾਰ ਦੀ ਵੱਛੀ ਵੀਰ ਕਹਿੰਦਾ ਤੁਹਾਡੇ ਮੂਹਰੇ ਲਾ ਦੂੰਗਾ, ਬਿਲਕੁਲ ਸਸਤੇ ਮੁੱਲ ਦੀ, ਦੂਜਾ ਸੂਆ, ਤਾਜੀ ਸੂਈ ਵਹਿੜ। ਬਾਕੀ ਨਵਾਂ ਹਾਣ ਆ, ਕੋਈ ਪੰਜ ਸੱਤ ਸੂਏ ਕਰਮ ਵਾਲੀ ਵਧੀਆ ਦੁੱਧ ਪਿਆਜੂ। ਦੂਜੇ ਸੂਏ ਸੂਈ ਆ, ਸਤਾਰਾਂ ਅਠਾਰਾਂ ਕਿਲੋ ਖੁੱਲਾ ਦੁੱਧ ਪਿਆਜੂ।
ਬਾਕੀ ਜੇਰ ਦਾ ਲੜ ਚੱਲ ਪਿਆ, ਆਪਾਂ ਵੀਡੀਓ ਬਣਾ ਲਾਂਗੇ ਜਦੋਂ ਜੇਰ ਪੈ ਗਈ। ਹਾਂ ਹਾਂ ਬਈ, ਹਾਂ ਬੈਠੀ ਠਾਈ ਆਪਾਂ ਵੀਡੀਓ ਬਣਾਉਣ ਵਾਲੇ ਨੇ।
ਹੂੰ ਦੋਸਤੋ, ਲੜ ਤੁਰਿਆ ਹੋਇਆ ਵੇਖ ਸਕਦੇ ਆ, ਗੱਠਕ ਤੁਰ ਪਿਆ। ਹੂੰ ਤੇ ਵੀਰ ਕਹਿੰਦਾ ਜਦੋਂ ਜੇਰ ਪੈ ਜਾਂਦੀ ਹੈ, ਜੇਰ ਦੀ ਵੀਡੀਓ ਬਣਾ ਲੂੰਗਾ, ਜਿਹਦੇ ਪਸੰਦ ਆਊਗੀ ਅਗਲਾ ਆਪਦੀ ਤਸੱਲੀ ਕਰਨੀ ਚਾਹੁੰਦਾ ਆਪਦੀ ਤਸੱਲੀ ਕਰ ਸਕਦਾ, ਵੀਡੀਓ ਵੀਰ ਕਹਿੰਦਾ ਬਣਾ ਕੇ ਰੱਖ ਲੂੰ। ਦੋ ਇੱਧਰ ਵਹਿੜਾਂ, ਕਿੰਨਵਾਂ ਸੂਆ ਦੋ ਨੰਬਰ ਦਾ?
ਇਹ ਬਈ ਦੂਜਾ ਸੂਆ ਤੇ ਪਹਿਲੇ ਸੂਏ ਦਾ ਦਿੱਤਾ ਹੋਇਆ ਪੱਚੀ ਤੋਂ ਛੱਬੀ ਕਿਲੋ ਦੁੱਧ।
ਹੂੰ ਠੀਕ ਹੈ,
ਹਜੇ ਵੈੜ ਦੇ ਯਾਨੀ ਕਿ ਪੰਜ ਤਰੀਕ ਨੂੰ ਦਿਨ ਪੂਰੇ ਮਾਲਕਾਂ ਨੇ ਦੱਸਿਆ, ਆਪਾਂ ਤਾਂ ਹੀ ਵਿਖਾਉਣੀ ਨਹੀਂ, ਕਈ ਵਾਰ ਵੀਰ ਕੱਚੀ ਲੈਣ ਦਾ ਚਾਹਵਾਨ ਹੁੰਦਾ ਤੇ ਉਹਦੇ ਵਾਸਤੇ ਕਰਕੇ ਆਪਾਂ ਤਾਂ ਵਿਖਾ ਦਿੰਨੇ ਆ।
ਠੀਕ ਹੈ। ਹੂੰ
ਬਾਕੀ ਇਹ ਵੈੜਾਂ ਕੱਚੀਆਂ ਦੋਵੇਂ ਜੀ ਇਹ।
ਸਹੀ ਆ।
ਹਾਂ ਮੁੱਲ ਇਹਦਾ ਫੋਨ ਤੇ ਕਰ ਲਾਂਗੇ, ਕੱਚੀ ਦਾ ਕੀ ਕਰੀਏ ਆਪਾਂ ਫੋਨ ਤੇ ਕਰਾਂਗੇ ਇਹਦਾ ਮੁੱਲ।
ਮੁੱਲ ਕੀ ਰਹੂ ਇਹਦਾ? ਹੂੰ
ਉਹ ਵੈੜ ਆਪਣੇ ਪਿੰਡੋਂ ਹੀ ਲਈ ਆ, ਬਾਈ ਤੇਈ ਕਿਲੋ ਦੁੱਧ ਬੰਦਿਆਂ ਦਾ ਚੋਇਆ, ਫੁੱਲ ਰਿਪੋਰਟ ਆ ਵੈੜ ਦੀ।
ਠੀਕ ਹੈ,
ਤੇ ਉਹ ਉਹ ਵੈੜ ਦਾ ਮੁੱਲ ਆਪਾਂ ਜੇ ਕਿਸੇ ਨੇ ਭਰਾ ਨੇ ਕੱਚੀ ਲੈਣੀ ਹੋਈ ਸੱਠ ਹਜ਼ਾਰ ਰੁਪਈਏ ਦੀ ਵੈੜ ਦੇ ਦਾਂਗੇ ਆਪਾਂ।
ਉਹ ਸੱਠ ਹਜ਼ਾਰ ਦੀ।
ਹਾਂ ਉਹ ਦੇ ਦਾਂਗੇ ਸੱਠ ਹਜ਼ਾਰ ਰੁਪਈਏ ਦੀ।
ਸਹੀ ਹੈ।
ਹਾਂ ਇਹ ਹਜੇ ਤਿਆਰ ਕਹਿੰਦੇ ਵੈੜ ਨੇ ਬਹੁਤ ਕਰਨੀ, ਜਿਹੜੇ ਬੰਦਿਆਂ ਤੋਂ ਰਿਪੋਰਟ ਆਈ ਆ ਉਸ ਤਾਂ ਕਰਕੇ ਇਹਦਾ ਮੁੱਲ ਨਹੀਂ ਕੀਤਾ ਜੀ ਆਪਾਂ।
ਹੂੰ ਸਹੀ ਹੈ।
ਹਾਂ
ਦੋਸਤੋ, ਵੀਰ ਦੱਸਦਾ ਹੈ ਕਿ
ਇਹ ਦੂਜਾ ਸੂਆ ਤੀਜਾ ਜੀ।
ਦੋ ਨੰਬਰ ਦੂਜੇ ਸੂਏ ਸੂੰਦੀ ਆ, ਪੱਚੀ ਛੱਬੀ ਲੀਟਰ ਦੁੱਧ ਦਿੱਤਾ ਦੂਜੇ ਸੂਏ, ਪੰਜ ਤਰੀਕ ਨੂੰ ਦਿਨ ਪੂਰੇ ਹੁੰਦੇ ਆ। ਤੇ ਆ ਤਿੰਨ ਨੰਬਰ ਹੂੰ ਫੁੱਟ ਵਾਂਗੂ ਹਵਾਨਾ ਪਿੱਛੇ ਨੂੰ ਵੱਧ ਹੈ।
ਆਹ ਵੇਖੋ ਇਹਦਾ ਝੋਲ ਨਹੀਂ ਇਹ ਨਾੜਾਂ ਨੂੜਾਂ ਵੇਖੋ ਜੀ ਇੱਧਰ ਵੈੜ ਦੇ ਵੇਖੋ।
ਮੁੱਲ ਕਿੰਨਾ ਕੀਤਾ ਕਰਨੇ ਇਹਦਾ?
ਇਹਦਾ ਸੱਠ ਹਜ਼ਾਰ ਰੁਪਈਏ ਦੇ ਦਾਂਗੇ ਜੀ ਆਪਾਂ।
ਸੱਠ ਹਜ਼ਾਰ ਦੀ ਵੀਰ ਕਹਿੰਦਾ ਦੇ ਦੇਣੀ ਹੈ। ਗੁੱਟ ਜਿੰਨੀ ਮੋਟੀ ਮਿਲਕ ਵੇਨ ਆਉਂਦੀ ਹੈ, ਥਣ ਸੋਹਣੇ ਆ, ਹਵਾਨਾ ਸਾਰਾ ਵੇਨ ਦੇ ਨਾਲ ਭਰਿਆ ਪਿਆ।
ਬਾਕੀ ਵੈੜ ਦਾ ਕੱਦ ਕੋਈ ਛੋਟਾ ਨਹੀਂ ਜੀ, ਵੈੜ ਦਾ ਪੂਰਾ ਹੀ ਕੱਦ ਆ ਫੁੱਲ ਜੀ।
ਹਾਂ, ਵੈੜ ਵੱਡੀ ਪੂਰੀ ਹੈ, ਸੱਠ ਹਜ਼ਾਰ ਮੁੱਲ ਹੈ, ਵਜਨ ਵੀ ਬਹੁਤ ਹੈ, ਕੱਦ ਵੀ ਵੱਡਾ।
ਹਾਂ ਹਾਂ
ਤੀਜੇ ਸੂਏ ਸੂੰਦੀ ਹੈ, ਬਾਈ ਤੇਈ ਕਿਲੋ ਦੁੱਧ ਦੂਜੇ ਸੂਏ ਦਿੱਤਾ।
ਬਾਕੀ ਮੇਨ ਗੱਲ ਇਹ ਦੁੱਧ ਵਾਲੀ ਪਾਈਪ ਲੈਣੀ ਦੱਸਦੀ ਵੈੜ ਦੀ ਵੇਖੋ ਜੀ ਤੁਸੀਂ ਥੱਲੇ।
ਹਾਂ, ਪੂਰੀ ਮੋਟੀ ਸਟਰੋਂਗ ਆਉਂਦੀ ਹੈ, ਬਿਲਕੁਲ ਜਾਇਜ਼ ਮੁੱਲ ਹੈ, ਆਪਦੇ ਪਿੰਡੋਂ ਹੀ ਲਈ ਹੈ, ਪੂਰੀ ਸਲੌਤ ਵਾਲੇ ਘਰੋਂ ਆਈ ਹੈ।
ਹਾਂ
ਦੋ ਨੰਬਰ ਦਾ ਮੁੱਲ ਵੀਰ ਕਹਿੰਦਾ ਜਾਇਜ਼ ਹੀ ਹੋਊਗਾ, ਕਰ ਲਾਂਗੇ ਬਾਈ ਕਹਿੰਦਾ ਫੋਨ ਤੇ। ਪੱਚੀ ਛੱਬੀ ਲੀਟਰ ਦੁੱਧ ਦਿੱਤਾ ਪਹਿਲੇ ਸੂਏ।
ਇਹਦੇ ਟੀਕਾ ਵੀ ਚੰਗਾ ਲੱਗੇ ਮਾਲਕਾਂ ਨੇ ਦੱਸਿਆ, ਆਪਾਂ ਦੱਸ ਦਾਂਗੇ ਪੁੱਛ ਕੇ ਉਹਨਾਂ ਤੋਂ, ਕਨਫਰਮ ਕਰਨਾ ਕਿਹਨਾਂ ਦੇ ਇਹਦੇ ਟੀਕਾ ਵੀ ਚੰਗਾ ਹੀ ਲੱਗਾ ਜਾਣੀ ਕਿ।
ਠੀਕ ਹੈ, ਚੰਗੇ ਸਾਹ ਦਾ ਹੀ ਸੀਵਨ ਲੱਗਿਆ।
ਹਾਂ
ਦੋ ਬਹੁਤ ਚੰਗੀਆਂ ਟੌਪ ਦੀਆਂ ਵਹਿੜਾਂ, ਜੇ ਕੋਈ ਗੱਭਣ ਲੈਣ ਦਾ ਚਾਹਵਾਨ ਹੈ।
ਦੋ ਨੰਬਰ, ਤਿੰਨ ਨੰਬਰ ਦਾ ਮੁੱਲ ਸੱਠ ਹਜ਼ਾਰ ਦੀ।
ਉਹ ਸੱਠ ਹਜ਼ਾਰ ਦੀ।
ਇੱਕ ਨੰਬਰ ਦਾ ਮੁੱਲ ਪੰਜਾਹ ਹਜ਼ਾਰ, ਦੋ ਸੌ ਦੋ ਹਜ਼ਾਰ ਮਾਨ ਕਰ ਦੂੰ, ਅਠਤਾਲੀ ਹਜ਼ਾਰ ਦੀ ਵੀਰ ਕਹਿੰਦਾ ਵੱਛੀ ਦੇ ਦੂੰ, ਤਾਜੀ ਸੂਈ ਹੈ। ਇਹ ਤਾਂ ਕਰਮ ਵਾਲੀ ਵੀਡੀਓ ਪਈ ਨਹੀਂ ਤੇ ਵਿਕੀ ਲਓ, ਰੱਸੇ ਨੂੰ ਮੂੰਹ ਮਾਰੀ ਜਾਂਦੀ ਹੈ।
ਕੋਈ ਕੋਈ ਵੀਰ ਸੌਦੇਬਾਜ਼ੀ ਨਾ ਹੋਵੇ, ਆਪਣਾ ਮੁੱਲ ਲੈਣ ਦੇਣ ਵਾਲਾ ਹੀ ਹੋਊਗਾ।
ਠੀਕ ਹੈ।
ਤੇ ਬਾਕੀ ਜਿਹੜੇ ਭਰਾ ਨੇ ਵੀ ਲੈਣੀ ਹੋਈ, ਕੇਰਾਂ ਤਸੱਲੀ ਨਾਲ ਸਾਰੀ ਵੀਡੀਓ ਵੇਖ ਕੇ ਆਪਾਂ ਨੂੰ ਫੇਰ ਫੋਨ ਲਾਇਆ ਕਰੇ। ਕਈ ਬੰਦੇ ਮੂਹਰੋਂ ਵੀਡੀਓ ਵੇਖ ਕੇ ਕੇਰਾਂ ਉਹਦੀ ਫੋਨ ਲਾ ਲੈਂਦੇ, ਉਹਦਾ ਸਵਾਦ ਨਹੀਂ ਹੁੰਦਾ, ਨਾ ਆਪਾਂ ਨੂੰ ਸੌਦਾ ਵੇਚਣ ਦਾ ਆਉਂਦਾ, ਨਾ ਅਗਲੇ ਨੂੰ ਲੈਣ ਦਾ ਆਉਂਦਾ ਜੀ।
ਹੂੰ, ਫੋਨ ਲਾ ਕੇ ਫਿਰ ਪੁੱਛਣ ਲੱਗ ਪੈਂਦੇ ਕਿਵੇਂ ਆ ਕਿਵੇਂ ਆ।
ਹਾਂ ਹਾਂ, ਪੁੱਛਣ ਲੱਗ ਪੈਂਦੇ। ਸਾਰੀ ਡਿਟੇਲ, ਸਾਰੀ ਆਪਣੀ ਡਿਟੇਲ ਵੀਡੀਓ 'ਚ ਕੇਰਾਂ ਦੱਸੀ ਹੁੰਦੀ ਆ ਜੀ, ਕੇਰਾਂ ਅਗਲਾ ਤਸੱਲੀ ਕਰੇ ਆਪਦੀ ਵੀਡੀਓ ਵੇਖ ਕੇ।
ਹੂੰ, ਸਹੀ ਹੈ।
ਹਾਂ।
ਦੋਸਤੋ, ਵੀਰ ਕਹਿੰਦਾ ਅਗਲਾ ਪਹਿਲਾਂ ਸਵਾਰ ਕੇ ਵੀਡੀਓ ਵੇਖ ਲੇ ਇੱਕ ਵਾਰੀ, ਦੋ ਵਾਰੀ, ਉਦੋਂ ਬਾਅਦ ਚ ਫੋਨ ਲਾਵੇ। ਨਹੀਂ ਕਈ ਭੈਣ ਭਰਾ ਵੀਡੀਓ ਵੇਖੀ ਨਹੀਂ, ਨੰਬਰ ਚੱਕਿਆ ਨਹੀਂ ਤੇ ਫੋਨ ਲਾ ਦਿੰਦੇ ਆ, ਫਿਰ ਅਗਲੇ ਤੋਂ ਪੁੱਛਦੇ ਆ ਬਾਈ ਯਾਰ ਕਦੋਂ ਕੁ ਦੀ ਸੂਈ ਆ, ਕਿੰਨਵੇਂ ਸੂਈ ਆ, ਕਿੰਨਾ ਮੁੱਲ ਕੀਤਾ। ਯਾਨੀ ਕਿ ਜਿਹੜੀ ਡਿਟੇਲ ਤੁਹਾਨੂੰ ਵੀਡੀਓ 'ਚ ਦੱਸੀ ਗਈ ਆ ਉਹ ਫੋਨ ਤੇ ਹੀ ਹਰੇਕ ਬੰਦਾ ਪੁੱਛਦਾ। ਇਸ ਕਰਕੇ ਵੀਰ ਕਹਿੰਦਾ ਬੇਨਤੀ ਆ ਸਾਰੀ ਵੀਡੀਓ ਟਿਕਾ ਕੇ ਵੇਖ ਲਿਓ, ਫਿਰ ਬਾਈ ਕਹਿੰਦਾ ਅਗਲਾ ਫੋਨ ਲਾ ਲਿਓ ਮੈਨੂੰ, ਜਿਹਦੇ ਪਸੰਦ ਆਊਗਾ ਪਸੰਦ ਆਊਗੀ। ਵੀਰ ਕਹਿੰਦਾ ਵਹਿੜ ਦੇ ਕੇ ਤੋਰੂ, ਦੋ ਗੱਭਣਾਂ ਬਿਲਕੁਲ ਜਾਇਜ਼ ਮੁੱਲ ਦੀਆਂ। ਜਿਹਦੇ ਜਿਹੜੀ ਵੀ ਵਹਿੜ ਪਸੰਦ ਆਉਂਦੀ ਹੈ, ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਪਿੰਡ ਜੈਵਨ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।